ਤਾਂ ਲੱਗਾ ਕਿ ਜੇ ਨੀ ਆ ਨੂੰ ਬੀ ਲੁੱਟਮਾਰ ਹੋਈ ਆ ਪਰ ਇਹਨਾਂ ਨੇ ਆਪਣੀ ਸਾਥ ਜੇ ਸਮਾਨ ਆਪ ਖੁਦ ਸੁਟਿਆ ਨੂੰ ਮੇਰੀ ਬੇਟੀ ਨੂੰ ਮੁੰਡੇ ਨੂੰ ਤੇ ਮੈਂ ਇਹਨਾਂ ਨੂੰ ਚਾਉਣੀ ਪਈ ਇਹਨਾਂ ਨੂੰ ਕਦੀ ਤੋਂ ਖੜੀ ਸੱਜ ਮਿਲਣੀ ਚਾਹੀਦੀ ਨਹੀਂ ਦੂਜੀ ਗੱਲ ਇਹ ਆ ਵੀ ਮੈਨੂੰ ਇਨਸਾਫ ਚਾਹੀਦਾ ਅੱਜ ਤੱਕ ਮੈਨੂੰ ਨਹੀਂ ਪਤਾ ਵੀ ਇਹ ਪੀਸ ਮਾਪੋਤਰ ਹੋਏ ਬੱਚਾ ਮੰਗਦੇ ਕਹਿੰਦੇ ਇਹਨੇ ਘਰ ਬੱਚਾ ਨਹੀਂ ਆ 1.5 ਸਾਲ ਹੋਇਆ ਕਹਿੰਦਾ ਨਹੀਂ ਕਹਿੰਦੇ ਤੁਸੀਂ ਘਟ ਦਾਜ ਦਿੱਤਾ ਇਹ ਸੋਨਾ ਸੋਨਾ ਪਾਇਆ ਹੈ ਕਹਿੰਦੇ ਥੋੜਾ ਦਿੱਤਾ ਹੋਰ ਦੋ ਮੇਰਾ ਆਦਮੀ ਦਿਹਾੜੀ ਲਾਉਂਦਾ ਜਿੰਨੇ ਕੁ ਜੋਗੇ ਹੈਗੇ ਹੈ ਅਸੀਂ ਕੀ ਚਲੋ ਅਸੀਂ ਦਿਆਂਗੇ ਜੋ ਸਾਡੇ ਕੋਲ ਹੈ ਪਰ ਹਣ ਮੇਰੀ ਕੁੜੀ ਨੂੰ ਬਹੁਤ ਟੌਰਚਰ ਕਰਦੇ ਸੀ ਕਹਿੰਦੇ ਸਾਨੂੰ ਆ ਚੀਜ਼ ਚਾਹੀਦੀ ਆ ਚਾਹੀਦੀ ਸਰ ਮੈਨੂੰ ਤੇ ਇਹੀ ਕਦ ਲੱਗਾ ਕਿ ਕਹਿੰਦੀ ਆ ਨੂੰ ਵੀ ਲੁੱਟਮਾਰ ਹੋਈ ਆ ਪਰ ਇਹਨਾਂ ਨੇ ਆਪਣੀ ਸਾਧ ਜੇ ਸਮਾਨ ਆਪ ਖੋਦ ਸੁਟਿਆ ਨੂੰ ਮੇਰੀ ਬੇਟੀ ਨੂੰ ਮੁੰਡੇ ਨੂੰ ਬਚਾਉਣ ਵਾਸਤੇ ਮੈਂ ਇਹਨਾਂ ਨੂੰ ਚਾਉਣੀ ਪਈ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਨਹੀਂ ਦੂਜੀ ਗੱਲ ਇਹ ਵੀ ਮੈਨੂੰ ਇਨਸਾਫ ਚਾਹੀਦਾ ਅੱਜ ਤੱਕ ਮੈਨੂੰ ਨਹੀਂ ਪਤਾ ਵੀ ਇਹ ਪੀਐਸਮਾ ਪੁੱਤਰ ਹੋਏ ਵੀ ਕਿ ਨਹੀਂ ਹੋਏ ਮੈਨੂੰ ਮੇਰੀ ਕੁੜੀ ਨਾਲ ਨਹੀਂ ਹੋਣੀ ਸਾਹਮਣੇ ਕੀ ਨਿਕਲ ਗਈ ਕੀ ਗਲਤ ਆਡੀ ਕੁੜੀ ਨੂੰ ਕਿਉਂ ਮਾਰੇ ਬੰਦੇ ਬੱਚਾ ਮੰਗਦੇ ਕਹਿੰਦੇ ਇਹਦੇ ਘਰ ਬੱਚਾ ਨਹੀਂ ਆ 1.5 ਸਾਲ ਹੋਇਆ ਕਹਿੰਦਾ ਨਾ ਇਹ ਕਹਿੰਦੇ ਤੁਸੀਂ ਘਟ ਦਾਜ ਦਿੱਤਾ ਇਹ ਸੋਨਾ ਸੋਨਾ ਪਾਇਆ ਇਹ ਕਹਿੰਦੇ ਥੋੜਾ ਦਿੱਤਾ ਹੋਰ ਦੋ ਮੇਰਾ ਆਦਮੀ ਦਿਹਾੜੀ ਲਾਉਂਦਾ ਜਿੰਨੇ ਕੁ ਜੋਗੇ ਹੈਗੇ ਹੈ ਅਸੀਂ ਕੀਤਾ ਸੀ ਅਸੀਂ ਕਹਿੰਦੇ ਫੇਰ ਵੀ ਕਰੋ ਚਲੋ ਅਸੀਂ ਦੇਵਾਂਗੇ ਜੋ ਸਾਡੇ ਕੋਲ ਹੈਗਾ ਪਰ ਹਨ ਮੇਰੀ ਕੁੜੀ ਨੂੰ ਬਹੁਤ ਟੌਰਚਰ ਕਰਦੇ ਸੀ ਕਹਿੰਦੇ ਹਨ ਨੂੰ ਆਹ ਚੀਜ਼ ਚਾਹੀਦੀ ਆਹ ਚਾਹੀਦੀ ਕਦੀਆਂ ਨੂੰ ਚਾਰ ਪਾ ਦੋ ਕਦੀਆਂ ਨੂੰ ਦੁੱਧ ਦੋ ਇਨਾ ਇੱਥੇ ਮਹੀਨਾ ਮਹੀਨਾ ਦੱਸ ਦਿੰਦੇ ਮਾਂ ਨਹੀਂ ਵੀ ਆਉਣਾ ਜਾਣਾ ਸਰ ਮਾਰ ਕੇ ਨਹੀਂ ਰ ਇਨੂੰ ਜਨਾਨੀ ਨੂੰ ਪਤਾ ਵੀ ਇਹਨੇ ਕਿੱਦਾਂ ਮਾਰੀ ਕਿੱਦਾਂ ਨਹੀਂ ਮਾਰੀ ਇਹਨੇ ਚਾ ਚੰਨ ਕਤ ਲੱਗੇ ਕਿ ਤੇ ਚੌਥਾ ਮੇਰੀ ਕੁੜੀ ਮਾਰੀ ਹੈ ਇਹਨੂੰ ਕੜੀ ਤੋਂ ਕੜੀ ਦੂਜਿਆਂ ਦੀ ਵੀ ਸਜ਼ਾ ਮਿਲਣੀ ਚਾਹੀਦੀ ਹੈ ਗਾਂ ਵਾਸਤੇ ਸਰ ਕਿਸੇ ਦੀ ਚਾਹ ਤੇ ਮੇਰੀ ਹੋਈ ਹੈ ਕਿਸੇ ਦੀ ਧੀ ਨਾ ਵੀ ਹੋ ਸਕਦਾ ਵਾ ਇਹ ਤਾਂ ਫਿਰ ਸਾਰਿਆਂ ਦੇ ਦਿਲਵਾਨ ਗਏ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਗਾਂ ਵਾਸਤੇ ਕੋਈ ਇਹੋ ਜਿਹਾ ਗਲਤ ਕੰਮ ਨਾ ਕੋਈ ਕਰੇ ਸਰ ਮੇਰਾ ਨਾਮ ਗੁਰਪ੍ਰੀਤ ਸਿੰਘ ਮੈਂ ਪਿੰਡ ਸ਼ੀਨਾ ਬਿਰ ਦਾ ਸਰਪੰਚ ਸਰ ਜਿਹੜੀ ਵਾਰਦਾਤ ਹੋਈ ਹੈ ਇਹ 28 ਤਰੀਕ ਦੀ ਵਾਰਦਾਤ ਹੋਈ ਆ ਇਹ ਵਾਰਦਾਤ ਸਰ ਆਪਣਾ ਜਿਹੜੀ ਕੁੜੀ ਦੀ ਸੱਸੀ ਇਹਨੇ ਜਾਣ ਬੁੱਝ ਕੇ ਪਲ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੇ ਵੀ ਇਹਨਾਂ ਨੇ ਕਾਰਵਾਈ ਕੀਤੀ ਇਹਨਾਂ ਨੂੰ ਸਖਤੋ ਸਖਤ ਸਜ਼ਾ ਹੋਣੀ ਚਾਹੀਦੀ ਹੈ ਪਰਿਵਾਰ ਕਿੱਦੋਂ ਦਾ ਕਰੀਏ ਤੇ ਵਿਧਵਾ ਔਰਤਾਂ ਕਰ ਸਰ ਜਿੱਥੋਂ ਤੱਕ ਤੁਹਾਨੂੰ ਹੁਣ ਬਾਇਗਰੋਟ ਉਹਨਾਂ ਦਾ ਪਤਾ ਲੱਗਾ ਕਿ ਪਹਿਲਾਂ ਵੀ ਉਹਨੇ ਮਰਡਰ-ਮੁਡਰ ਕੀਤੇ ਆ ਕਾਫੀ ਜਨਾਨੀ ਨੇ ਨਹੀਂ ਇਹ ਪਰਵਾਰ ਲੜਕੀ ਪਰਿਵਾਰ ਕਹਿੰਦੇ ਗਰੀਬ ਪਰਿਵਾਰ ਸਰ ਬਹੁਤ ਹੀ ਗਰੀਬ ਪਰਿਵਾਰ ਆ ਦਿਹਾਰੀ ਕਰਦੇ ਨੇ ਆ ਇਹਨਾਂ ਦੇ ਪਿਤਾ ਜੀ ਇਹ ਲੜਕੀ ਦੇ ਦੇਖੋ ਹੁਣ ਵੀ ਕੰਮ ਕਾਰ ਛੱਡ ਕੇ ਆਏ ਨੇ ਆਪਣਾ ਬਹੁਤ ਹੀ ਸਦਾਨ ਪਰਿਵਾਰ ਆ ਕੀ ਚਾਹੁੰਦੇ ਤੁਸੀਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੋ ਵੀ ਇਹਨਾਂ ਨੇ ਆਪਣਾ ਪਲੈਨਿੰਗ ਤੇ ਮਰਡਰ ਕੀਤਾ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਈ। ਇਹ ਮਿਤੀ 28 ਤਰੀਕ ਨੂੰ ਰੁਪਿੰਦਰ ਕੌਰ ਨੇ ਇੱਕ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੀ ਨੌ ਅਮਨਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਲੀਪੁਰ ਜਾ ਰਹੀ ਸੀ। ਜਦੋਂ ਉਹ ਬੱਬੇਹਾਲੀ ਪੁਲ ਤੋਂ 1 ਕਿਲੋਮੀਟਰ ਅੱਗੇ ਨਹਿਰ ਦੇ ਕੰਢੇ ਗਈ ਤਾਂ ਉਹਦੇ ਕਹਿਣ ਮੁਤਾਬਕ ਦੋ ਲੁਟੇਰੇ ਨੇ ਉਹਨਾਂ ਨੂੰ ਘੇਰ ਕੇ ਲੁੱਟਣ ਦੀ ਨੀਅਤ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲਵਾ ਲਏ ਤੇ ਦੀ ਨੌ ਅਮਨਪ੍ਰੀਤ ਕੌਰ ਨੂੰ ਤੱਕਾ ਦੇ ਕੇ ਨਰਵਸ ਸਟ੍ਰੋਕ ਦਿੱਤਾ ਜਿਸ ਦੇ ਅਧਾਰ ਤੇ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਥਾਣਾ ਤਿਬਰ ਦੇ ਵਿੱਚ ਪਰ ਪੁਲਿਸ ਨੂੰ ਮਾਮਲਾ ਸ਼ੱਕੀ ਲੱਗ ਰਿਹਾ ਸੀ ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੀ ਤਰ੍ਹਾਂ ਦੇਖ ਨਾਲ ਇਸ ਮੁਕਤ ਜਿਹੜਾ ਕੇਸ ਨੂੰ ਟਰੈਕ ਕੀਤਾ ਅਸਲ ਵਿੱਚ ਰੁਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਨਾਲ ਮਿਲ ਕੇ ਆਪਣੇ ਨੌਮਨਪ੍ਰੀਤ ਕੌਰ ਦਾ ਮर्डर ਕੀਤਾ ਇਹਨਾਂ ਨੇ ਸਾਰੀ ਕਹਾਣੀ ਬਣਾਈ ਸੀ ਕਿ ਨਹਿਰ ਦੇ ਕੰਡੇ ਲਗਾ ਕੇ ਨੂੰ ਨਹਿਰ ਵਿੱਚ ਸੁੱਟਿਆ ਜਾਵੇ ਇੰਦਾ ਸੁੱਟਿਆ ਤਾਂ ਕੀ ਕਰਨ ਕੀਤੀ ਇਹਨਾਂ ਨੇ ਅਮਨਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੇ ਉਹਦੇ ਲੜਕੇ ਆਕਾਸ਼ਦੀਪ ਨੇ ਕੋਈ ਪੂਜਾ ਪਾਠ ਦੇ ਬਹਾਨੇ ਨਹਿਰ ਦੇ ਕੰਡੇ ਲੈ ਕੇ ਪਿੱਛੋਂ ਤੱਕ ਕੰਮਰ ਕੇ ਯਾਰ ਸੁੱਟ ਦਤਾ ਦੋਨੋਂ ਹੀ ਰੈਸਟ ਕਰ ਲਿਆ ਵਾ ਬਾਕੀ ਬਰੀ ਕੀ ਨਾਲ ਤਫਤੀਸ਼ ਕੀਤੀ ਜਾ ਰਹੀ ਵਾ ਵਜਾ ਕੀ ਸਾਨੂੰ ਮਾਰਦਾ ਵਜਾ ਤੇ ਐਸੀ ਕਿਤੇ ਦੇ ਘਰ ਬੱਚਾ ਨਹੀਂ ਸੀ ਹੋ ਰਿਹਾ ਇਹ ਦਿਨੋਂ ਦੇ ਤੇ ਦੂਜਾ ਤਾਂ ਦਜ ਦੇ ਹਜਮਗਦੀ ਸੀ ਕਹਾਣੀ ਕੀ ਬਣਾਈ ਸਰ ਵੀ ਲੋਟੇ ਲੁਟੇਰੇ ਪੈ ਗਈ ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਲੁਟੇਰੇ ਸਾਨੂੰ ਪੈ ਕੇ ਸਾਡੇ ਸੋਨੇ ਦੇ ਗਹਿਣੇ ਵਾਲੇ ਤੇ ਲੁਟੇਰਾ ਨੇ ਹੀ ੱਤਕਾ ਮਾਰ ਕੇ ਯਾਰ ਸੁੱਟ ਦਤਾ ਹੋਰ ਸਰ ਕਿੰਨਾ ਮਾਮਲਾ ਦੱਚ ਕੀਤਾ ਕਿੰਨੇ ਲੋਕ ਅਰੈਸਟ ਕਰ ਲਿਆ ਦੋ ਰੈਸਟ ਕਰ ਲਿਆ ਜਪਿੰਦਰ ਕੋਲ ਤੇ ਉਹਦਾ ਲੜਕਾ ਕਾਸ਼ ਇਨਨ ਮੰਨਜੋਗ ਅਦਾਲਤ ਵਿੱਚ ਵਿਚਾਰ ਕਰਕੇ ਰਿਮਾਂਡ ਲਾ ਕੇ ਬਰੀਕੀ ਨਾਲ ਜਿਹੜੀ ਤਫਤੀਸ਼ ਕੀਤੀ ਜਾਊਗੀ ਜੇ ਕੋਈ ਹੋਰ ਵੀ ਗੁਨਾਹ ਕਰ ਪਾਇਆਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ